ਸਵਾਗਤ ਹੈ ਤੁਹਾਡੇ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਲਾਵਾਂਗੇ ਮਿੱਟੀ ਘਰ 'ਚ, ਜਿਹੜੀ ਆਮ ਲੱਗਦੀ ਮਿੱਟੀ ਥੱਲੇ ਧਰਤੀ ਤੇ ਲਾਉਣੇ ਆ ਆਪਾਂ ਮਿੱਟੀ। ਅੱਜ ਦਾ ਆਪਣਾ ਟਾਸਕ ਸਿਰਫ ਮਿੱਟੀ ਲਾਉਣਾ। ਚਲੋ ਦੇਨੇ ਅੱਜ ਜਿਹਦੇ ਬਲੌਗ 'ਚ ਕੀ ਕੁਛ ਬਣਦਾ, ਜੁੜੇ ਰਹੋ ਆਪਣੇ ਬਲੌਗ 'ਚ। ਧੰਨਵਾਦ ਜੀ। ਅੱਜ ਡੈਡੀ ਲਈ ਜਾਂਦਾ ਮਿੱਟੀ, ਅੱਜ ਪਹਿਲੀ ਵਾਰ ਜ਼ਿੰਦਗੀ 'ਚ ਡੈਡੀ ਨੇ ਮਿੱਟੀ, ਡੈਡੀ ਪਹਿਲੀ ਵਾਰ ਲਈ ਨੇ ਮਿੱਟੀ। ਡੈਡੀ ਮਿੱਟੀ ਪਹਿਲੀ ਵਾਰ ਲਾਈ ਹੈ ਮਿੱਟੀ, ਕੋਰਸ ਕਰਦਾ ਡੈਡੀ, ਕਰਦਾ ਕੋਰਸ।
ਇਹ ਕੋਰਸ ਕਰਦੇ। ਕਿੱਥੋਂ ਕੋਰਸ ਸਿੱਖਿਆ ਨਹੀਂ ਤੂੰ?
ਆਹ ਦੇਖੋ, ਬਹੁਤ ਸੋਹਣੀ ਮਿੱਟੀ ਲਾ ਰਿਹਾ ਡੈਡੀ।
ਕਿੱਥੋਂ ਮਿੱਟੀ ਲਾਉਣ ਦਾ ਤੂੰ ਕਿੱਥੋਂ ਕੋਰਸ ਸਿੱਖਿਆ ਵੇ?
ਹਾਂ ਠੀਕ ਆ, ਬਹੁਤ ਸੋਹਣੀ ਮਿੱਟੀ ਜਿਹੜੀ ਅੱਜ ਕੋਰਸ ਬਹੁਤ ਸੋਹਣਾ ਚੱਲੀ ਜਾਂਦਾ ਕੋਰਸ।
ਕਿੱਥੋਂ ਕੋਰਸ ਸਿੱਖਿਆ ਵੇ?
ਤੇ ਇੰਨੀਆਂ ਸਾਰੀ ਜਿਹੜੀ ਮਿੱਟੀ ਲਾ ਦੀ ਇੰਨੀ।
ਨਾ, ਮੈਂ ਤਾਂ ਸਾਡੇ ਮੈਂ ਤਾਂ ਸ਼ਰਮ ਆਈ ਜਾਂਦੀ ਆ, ਤੂੰ ਵਿੱਚ ਹੀ ਆਈ ਆ।
ਦੇਖੋ ਮੰਮੀ ਕਹਿੰਦੀ ਮੈਨੂੰ ਸ਼ਰਮ ਆਉਂਦੀ ਆ। ਤੇ ਹੈਂ
ਮੇਰੇ ਘਰ ਵਾਲਾ ਮਿੱਟੀ ਲਾ ਰਿਹਾ ਹੈ।
ਆਹ ਦੇਖੋ ਰੈਡੀ ਅੱਜ ਮੇਰਾ
ਹਾਂ, ਹੁਣ ਹੁਣ ਸੋਹਣੀ ਲੱਗਣ ਲੱਗ ਗਈ।
ਇਹ ਰੋਡ ਹੈ ਇਹਦੇ ਵਿੱਚ।
ਬਹੁਤ ਸੋਹਣੀ ਮਿੱਟੀ ਲਾ ਰਿਹਾ ਰੈਡੀ ਅੱਜ। ਘਰ ਦਾ ਕੰਮ ਆਪ ਹੀ ਕਰਨਾ ਚਾਹੀਦਾ, ਇੱਥੋਂ ਸਿੱਖਿਆ ਲੈਣੀ ਚਾਹੀਦੀ ਆ ਆਪਾਂ ਨੂੰ।
ਇੱਥੇ ਇੱਥੇ ਥੋੜੀ ਜਿਹੀ ਵੱਧ ਲੱਗੂਗੀ ਆ।
ਤਾਂ ਸੀਗਾ ਰੈਡੀ ਨੂੰ ਐਕਸਪੀਰੀਅੰਸ ਥੋੜ੍ਹਾ ਜਿਹਾ ਐਂ ਤਾਂ ਵੀ ਲਾਉਂਦਾ ਕਿਵੇਂ ਹੁੰਦੇ ਆ।
ਤੁਸੀਂ ਲਾਈ ਸੀ ਕਿਤੇ ਮਿੱਟੀ?
ਦੇਖੋ
ਸਿੱਖ ਵੇਖਦਾ ਹੁੰਦਾ ਸੀ,
ਅੱਜ, ਦੇਖੋ ਅੱਜ
ਵੇਖ ਵੇਖ ਕੇ ਮਾਤਾ ਦੇ ਆਵੇ ਧਿਆਨ ਚ ਵੀ ਆਏ ਚ।
ਅੱਜ ਇਹ ਓਰੀਜਨਲ ਕੋਰਸ, ਅੱਜ ਇਹ ਪੱਕਾ ਕੋਰਸ ਹੀ ਹੈ। ਪਹਿਲਾਂ ਵੀ ਊਂ ਸਿੱਖੀ ਆ ਮਾੜੀ ਮੋਟੀ, ਅੱਜ ਜਿਹੜੀ ਸਾਰੀ ਮਿੱਟੀ ਲਾਈ ਹੈ ਦੇਖੋ।
ਨਹੀਂ, ਤੁਸੀਂ ਪਹਿਲਾਂ ਜਦੋਂ ਲੋਕਾਂ ਨੇ ਗੋਲੀਆਂ ਥਾਂ ਤੇ ਨਹੀਂ ਲਾਉਂਦੇ?
ਹਾਂ, ਬਸ ਆਏ ਉਹ ਅਸਾਂ ਜੋ ਪਤਾ ਹੀ ਹੁੰਦਾ ਵੀ ਉਹ ਤਾਂ ਕੰਡੀਆਂ ਮਾਰ ਦਿੰਦੀ ਸੀ ਮਿਸਤਰੀ ਦਾ।
ਹਾਂ, ਉਹ ਉਹ ਤਾਂ ਜਮੀ ਲਾਈ ਸਫਾਈਆਂ ਉਹ ਥੋੜਾ।
ਮਿਸਤਰੀ ਦਾ ਉਹ ਤਾਂ ਕੋਠੇ ਤੇ ਹੁੰਦੀ ਸੀ ਪੱਪੀ ਕੇ, ਭਾਵੇਂ ਪੰਦਰਾਂ ਪੰਦਰਾਂ ਪੱਪੀ ਪੱਪੀ ਕੀ ਬਾਹਲੀ ਮਿੱਟੀ ਲਾਉਂਦੇ ਪੱਪੀ ਕੋਲ ਪੰਦਰਾਂ ਪੰਦਰਾਂ ਬੰਦੇ ਹੁੰਦੇ ਸੀ।
ਹੂੰ ਹੂੰ
ਮੈਂ ਤਾਂ ਜਮੀ
ਦੇਖੋ ਬਹੁਤ ਸੋਹਣੀ ਅੱਜ ਦਾ ਇਸ ਬਲੌਗ 'ਚ ਆਪਾਂ ਮਿੱਟੀ ਲਾਉਣੀ ਹੈ ਸਾਰੇ ਘਰ 'ਚ ਵੀ ਮੇਨ ਮੇਨ ਥਾਂ ਤੇ।
ਬੜਾ ਪਾਣੀ ਨਾ ਆਪਣਾ ਬਈ
ਅੱਜ ਦੇ ਇਸ ਬਲੌਗ 'ਚ
ਲਿਆ ਪਾਇਆ ਉਹ ਫਿਰ
ਲਿਆਉਣਾ ਰੈਡੀ। ਆ ਦੀਪੂ ਆ ਗਿਆ ਵਿੱਚ। ਕਿਵੇਂ ਦੀਪੂ ਹੈ ਕਰਦੇ?
ਰਸੋਈ ਤੇ ਰਸੋਈ ਤੇ
ਆਹ ਲਾਵਾਂ
ਬਹੁਤ ਸੋਹਣੇ ਤਰੀਕੇ ਨਾਲ ਰੈਡੀ ਨੇ ਸਾਰੀ ਮਿੱਟੀ ਬਹੁਤ ਸੋਹਣੀ
ਬਸ ਹੁਣ ਗਾਹ ਨਾ ਵਧਾਈ ਚਲੋ, ਬਸ ਇੱਥੇ ਤੱਕ ਹੀ ਹੈ।
ਇੱਥੋਂ ਦਾ ਹੀ
ਨਹੀਂ ਨਹੀਂ, ਇਹ ਬਾਹਲੀ ਨਾ ਵਧਾਇਓ, ਇੱਧਰ ਨੂੰ ਨਾ ਬਾਹਲੀ ਵਧਾਈ ਚੱਲੋ।
ਲਾ ਰਹੇ ਰੈਡੀ। ਆਇਓ
ਹੁਣ ਮੈਂ ਵਗ ਜਾਂਦਾ ਮੈਂ।
ਬਹੁਤ ਸੋਹਣੇ ਰੈਡੀ, ਕਿਵੇਂ ਲੱਗ ਰਿਹਾ? ਬਹੁਤ ਸੋਹਣੇ ਤਰੀਕੇ ਨਾਲ ਰੈਡੀ ਦੇ ਚੱਲੇ, ਬਹੁਤ ਸਾਫ ਸਫਾਈ ਆ ਰਹੀ ਹੈ ਬਹੁਤ।
ਡਣੇ ਵਾਲੇ ਆ, ਇੱਧਰ ਰੋਡ ਵਾਲੇ ਆ।
ਹੂੰ
ਡਲੀਆਂ ਉਹ ਤਾਂ ਕੋਈ ਨਹੀਂ, ਉਹ ਤਾਂ ਜਦੋਂ ਮੈਂ ਬਾਹਲੀ ਉੱਤੇ ਬੌਕਰ ਮਾਰਦੀ ਨਾ, ਕਰੜੀ ਦੀ ਬੌਕਰ ਮਾਰਦੀ, ਉਦੋਂ ਡਲੇ ਤਾਂ ਹੋ ਜਾਣਗੇ।
ਡਲੇ ਬਹੁਤ ਆ ਰਹੇ ਆ ਵਿੱਚ, ਡਲੇ ਆ ਰਹੇ ਸੀ ਵਿੱਚ ਬਹੁਤ ਹੀ।
ਮਗਰਲਾ ਐਂ ਕਰਾ ਲਓ ਜੇ ਜੇ ਮੇਰੀ ਗੱਲ, ਹਾਂ, ਜੇ ਮੇਰੀ ਗੱਲ ਜਮੀ ਲੋਟ ਆਉਣੀ।
ਉਹਦਾ ਮਿੱਟੀ ਤਾਂ ਵਧੀਆ ਬਣੀ ਆ।
ਬਹੁਤ ਸੋਹਣੇ ਤਰੀਕੇ ਨਾਲ ਨੇ ਚੱਲ ਰਿਹਾ ਕੰਮ।
ਇੱਧਰ ਤਾਂ ਨਾ ਪਾ, ਇੱਧਰ ਇੱਧਰ ਤਾਂ ਲੋੜ ਨਹੀਂ।
ਆਹ ਤੁਹਾਨੂੰ ਦਿਖਾਉਣਾ ਕਿੰਨੀ ਮਿੱਟੀ ਚੱਕਦੀ, ਇੰਨੀ ਮਿੱਟੀ ਸੀ ਚੱਕਦੀ, ਇੰਨੀ ਕੁ ਸੀਗੀ ਤੇ ਇੱਥੋਂ ਲੱਗ ਰਹੀ ਹੈ ਮਿੱਟੀ।
ਹਾਂ
ਚੱਕੋ ਜੀ, ਇੰਨੀ ਮਿੱਟੀ ਹੈ ਸਾਰੀ ਚੱਕਦੀ ਉਹ ਤੁਰ ਤੱਕਰ। ਕੋਈ ਸੰਗ ਸ਼ਰਮ ਨਹੀਂ ਮਿੱਤਰੋ ਕਰਨੀ ਚਾਹੀਦੀ ਆਪਾਂ ਨੂੰ ਕੰਮ ਕੁੰਮ ਦੀ। ਘਰੇ ਆਪਦਾ ਕੰਮ ਆਪ ਹੀ ਕਰੇ ਬੰਦਾ, ਨਾਲੇ ਸਿੱਖਦਾ ਵਧੀਆ। ਡੈਡੀ ਕਹਿੰਦਾ ਅੱਜ ਮੈਂ ਆਪ ਹੀ ਕਰਨੀ, ਅੱਜ ਮਿੱਟੀ ਆਪ ਹੀ ਲਾਵਾਂਗੇ ਅੱਜ ਆਪਾਂ ਕਹਿੰਦਾ। ਡੈਡੀ ਨੇ ਦੇਖੋ ਅੱਜ ਪਹਿਲੀ ਵਾਰ ਬਹੁਤ ਸਫਾਈ ਲਿਆਂਦੀ ਮਿੱਟੀ ਤੇ।
ਅਰੇ ਮੈਂ ਰੜੀ ਨੇ ਇੱਥੋਂ ਮੰਨ ਕੇ ਚਲੋ ਸਾਰੀ ਉੱਥੋਂ ਤੱਕ ਤਾਂ ਲਾਤੀ। ਚੱਕੋ ਜੀ, ਇੱਕ ਦੀਵਾਲੀ ਕਰਕੇ ਸਾਰਾ ਲਾਤੀ ਇੱਧਰ ਸਾਰੀ, ਇੱਥੋਂ ਇੱਥੋਂ ਰਹਿ ਗਈ ਥੋੜ੍ਹੀ ਜਿਹੀ।
ਅੱਠ ਰੁਪਏ।
ਆਜੋ। ਡੈਡੀ ਨੇ ਚਾਹ ਲੈ ਆਂਦੀ। ਚਾਹ ਬਿਨਾਂ ਸਾਡਾ ਕੁਛ ਨਹੀਂ ਬਣਦਾ, ਚਾਹ ਦੇ ਬਿਨਾਂ ਤਾਂ ਅਸੀਂ ਰਹਿ ਹੀ ਨਹੀਂ ਸਕਦੇ ਇੱਕ ਮਿੰਟ ਵੀ। ਮੰਮੀ ਨੇ ਫੜਾਤੀ ਮੈਨੂੰ ਚਾਹ ਇਧਰ ਕੱਪ 'ਚ, ਇਹਨੂੰ ਰੱਖ ਦਿੰਦੇ, ਥੋੜ੍ਹੀ ਠੰਡੀ ਹੋ ਜਾਏਗੀ। ਨੇ ਮੰਮੀ ਨੇ ਇੱਧਰੋਂ ਫੜਾ ਦੀਆਂ ਮੱਠੀਆਂ। ਚੱਕੋ ਜੀ। ਚਾਹ ਬਿਨਾਂ ਤਾਂ ਸਾਡਾ ਕੋਈ ਬਣਦਾ ਹੀ ਨਹੀਂ ਬਸ, ਚਾਹ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ ਹੁੰਦਾ। ਚਾਹ ਤਾਂ ਸਾਡੀ ਪਹਿਲ ਨੰਬਰ 'ਤੇ ਚਾਹ ਹੀ ਮੰਗਦੇ ਅਸੀਂ, ਚਾਹ। ਮਿੱਤਰੋ, ਕੰਮ ਕਰਦੇ ਕਰਦੇ ਆਹ ਨੁਕਸਾਨ ਜਿਹਾ ਹੋ ਗਿਆ ਆਪਣਾ, ਤੇ ਉਹ ਉੱਥੋਂ ਟੂਟੀ ਟੁੱਟ ਗਈ ਉਹ ਉੱਥੋਂ ਆਪਣੀ ਡੈਡੀ ਤੋਂ ਥੋੜ੍ਹਾ ਜਿਹਾ। ਚਲੋ ਇੱਥੇ ਡੈਡੀ ਮਿੱਟੀ ਲਾਈ ਜਾਂਦਾ ਸੀਗਾ ਤੇ ਇੱਥੋਂ ਜਦੋਂ ਡੈਡੀ ਖੜਾ ਹੋਣ ਲੱਗਿਆ ਤੇ ਆਹ ਟੂਈ ਆ 'ਚ ਵੱਜੀ ਤੇ ਆਪਣੀ ਟੂਟੀ ਉਹ ਉੱਥੋਂ ਚੱਲ ਟੁੱਟ ਗਈ ਸਾਰੀ।
ਚੱਲ ਚੱਲ ਆ।
ਬੀਬੀ ਆ ਗਈ ਹੱਥ 'ਚ, ਬੀਬੀ ਦੇਖ ਲਓ ਲਵੇੜੀ ਫਿਰਦੀ ਹੈ ਕਲੀ ਨਾਲ, ਹੱਥ ਦੇਖ ਲਓ ਸਾਰੇ ਗਹਿਰੀ ਕਰੀ ਹੋਈ ਫਿਰਦੀ ਆ, ਕਲੀ ਪਾਈ ਫਿਰਦੀ ਆ, ਦੇਖ ਲਓ ਸਾਰੇ।
ਕੀ ਕੀ ਨਹੀਂ ਮੈਂ ਮਰ ਜਾ,
ਇਹ ਬੀਬੀ ਸਾਡੀ ਸੇਵਾ ਕਰੀ ਜਾਂਦੀ ਹੈ ਕਲੀ ਸਾਰੇ ਘਰ ਚ ਨੂੰ ਮਾੜੇ ਮੋਟੇ ਸਾਰੇ ਹੀ ਬੂਟਿਆਂ ਬਾਟਿਆਂ ਕੋਲੇ ਸਾਰੇ ਪਿੱਲਰਾਂ ਦੇ ਕਰੀ ਜਾਂਦੀ ਹੈ।
ਨਹੀਂ ਮੈਂ ਮਰ ਜਾ।
ਹਾਂ ਬੀਬੀ ਦਾ ਬੋਲ ਕੁਛ ਹੈ। ਬੀਬੀ ਨੇ ਦੇਖ ਲਓ ਆਹ ਚੱਕ ਛੱਡੀ ਆ ਬਾਲਟੀ, ਇਹ ਸੇਵਾ ਨਿਭਾਉਂਦੀ ਫਿਰਦੀ ਹੈ ਬੀਬੀ ਸਾਡੀ।
ਦਿਖਾਈ, ਵੇਖ ਵੇਖ ਜੀ ਹੋ ਗਈ, ਕਹਿ ਜੀ ਹੋ ਗਈ।
ਹੂੰ ਕੀ ਕੀ ਬੀਬੀ ਕਹਿੰਦੀ ਮੈਨੂੰ ਉਹ ਦਿਖਾ ਵੀ ਫੋਟੋ ਕਿਹੋ ਜਿਹੀ ਆਈ ਆ ਮੇਰੀ।
ਅਬੇ ਦਿਖਾਈ।
ਮੈਂ ਕਿਹਾ ਹਜੇ ਨਹੀਂ ਆਉਂਦੀ ਬੀਬੀ, ਇਹ ਨਾ ਤਿਆਰ ਹੋਊਗੀ, ਤਿਆਰ ਹੋ ਕੇ ਨਾ ਫੇਰ ਆਊਗੀ ਵੀਡੀਓ।
ਆਹ
ਹੁਣ ਸਾਡੀ ਦਾਦੀ ਬੀਬੀ ਤੇ ਉਹ ਕਰਦੀ ਆ ਫਿਲਰ ਕੋਲ ਕਰੂ ਕਲੀ
ਆਹ ਦੇਖ ਲੈ।
ਇੱਥੇ ਕਰਦੇ। ਬੀਬੀ ਤੂੰ ਕਰ ਹੀ ਦੇ, ਚੱਲ ਤੂੰ ਕਰ ਦੇ, ਮੈਨੂੰ ਕਰਨੀ ਨਹੀਂ ਆਉਂਦੀ, ਹਿਸਾਬ ਨਹੀਂ, ਤੂੰ ਆਪ ਹੀ ਕਰ ਦੇ।
ਤੂੰ ਪਾ ਤੂੰ ਪਾ ਦੇ ਰੰਗ, ਤੂੰ ਰੰਗ ਪਾ।
ਦੀਵਾਲੀ ਕਰਕੇ ਕਲੀ ਕੀਤੀ ਜਾ ਰਹੀ ਹੈ। ਸਵਾਗਤ ਤੁਹਾਡਾ ਕੋਠੇ ਤੇ। ਡੈਡੀ ਹੁਣ ਅਸੀਂ ਇੱਥੇ ਲਾਵਾਂਗੇ ਮਿੱਟੀ ਥੋੜ੍ਹੀ, ਕੋਠੇ ਤੇ ਮਿੱਟੀ ਲਾਵਾਂਗੇ। ਆਹ ਬਾਹਰਲਾ ਸਾਡਾ ਖੇਤਾਂ 'ਚ ਘਰ, ਇੱਧਰ ਸਾਰਾ ਖੇਤ ਹੀ ਖੇਤ, ਜਿੱਥੇ ਨਿਗਾਹ ਮਾਰੋ ਖੇਤ ਹੀ ਖੇਤ, ਖੇਤ ਹੀ ਖੇਤ ਦਿਸੇ ਪਏ ਆ।
ਆਹ ਤੂੰ ਕੌੜਿਆਂ ਤੇ ਲਾ ਕੇ ਆਹ ਤੇ ਲਾ ਜਿਹੜਾ ਅਮਰੂਦ ਤੇ ਦੇਖ ਜੇ ਤੇ ਮਾੜੀ ਮਾੜੀ ਥੱਲੇ ਜੜਾਂ ਜਿਹੀਆਂ ਚ ਲਾ ਦੇ ਅਮਰੂਦ ਇਹਦੇ।
ਉਹ ਉਧਰ ਗੱਠਾਂ ਬਣੀਆਂ ਹੋਈਆਂ, ਉਹ ਉਧਰ ਸਾਹਮਣੇ ਉਧਰ ਜਿਹੜੀਆਂ ਤੁਹਾਨੂੰ ਚਿੱਟੀਆਂ ਜਿਹੀਆਂ ਦਿਖੀ ਜਾਂਦੀਆਂ, ਇਹ ਸਾਰੀਆਂ ਗੱਠਾਂ ਇਹ ਨਵੇਂ ਸਟਾਈਲ 'ਚ ਆਉਣ ਆਉਣ ਲੱਗ ਗਈਆਂ ਹੁਣ ਤੇ ਬਹੁਤ ਭਾਰੀ ਗੱਠਾਂ ਹੁੰਦੀਆਂ।
ਕਸੀਆਂ ਲਿਆ, ਕਸੀਆਂ ਲਿਆ ਦੇ ਥੱਲੇ।
ਦੇਖੋ ਵੀ ਜਾਨੀ ਆ, ਜਾਓ ਜਾਂਦੀ ਬੀਬੀ ਸਾਡੇ, ਉਹ ਜਾਂਦੀ ਬੀਬੀ,
ਵਧੀਆ ਦੇਖੀ ਮਿੱਟੀ ਵਧੀਆ ਲਾ, ਵਧੀਆ ਲਾਤੀ ਮਿੱਟੀ ਨਾ।
ਨੁਕਸਾਨ ਹੋ ਗਿਆ।
ਉਹ ਜਾਂਦੀ ਬੀਬੀ। ਬੀਬੀ ਜਾਨੀ ਆ ਘਰੇ? ਬੀਬੀ ਚੱਲੀ ਕਲੀ ਕਰਕੇ, ਕਲੀ ਕਰਕੇ ਚੱਲੀ ਬੀਬੀ। ਇਹ ਬੀਬੀ ਹੁਣ ਜਾਊਗੀ ਹੋ ਉਧਰ।
ਉਹ ਨਾ ਮੈਂ ਤਾਂ ਕਹਿੰਦਾ ਟਰਾਲੀ ਕਮੇਟੀ ਦਾ ਸਾਫ ਕਰਕੇ ਨਾ ਪਾ ਲਓ ਇੱਥੇ।